ਅੱਜ ਮੈਂ ਪੱਤਰਕਾਰ ਹਾਂ, ਹੈਲੋ ਪੱਤਰਕਾਰ anmol kwatra ਅੱਜ ਹਾਜ਼ਰ ਹੈ, ਠੀਕ ਹੈ। ਅੱਜ ਮੈਂ ਪੱਤਰਕਾਰ ਹਾਂ, ਤੁਸੀਂ anmol kwatra ਹੋ। ਮੈਂ ਤੁਹਾਨੂੰ ਕਹਾਂ ਬਾਈ ਤੁਸੀਂ ਚੋਰ ਹੋ, ਬਾਈ ਤੁਹਾਨੂੰ ਤੁਸੀਂ ਪੈਸੇ ਖਾਂਦੇ ਹੋ, ਤੁਸੀਂ ਸੋਸ਼ਲ ਮੀਡੀਆ ਤੇ ਕਮਾਉਂਦੇ ਹੋ, ਤੁਸੀਂ ਐਨ ਜੀ ਓ ਦਾ ਧੰਦਾ ਕਮਾ ਰਹੇ ਹੋ, ਤੁਸੀਂ ਅੱਗੋਂ ਕੀ ਕਹੋਗੇ? ਆਹ ਬਾਈ ਕੁਰਸੀ ਸਾਂਭ ਲੈ, ਕਹੋਗੇ ਕਿ ਨਹੀਂ?
ਪੀਜੀਆਈ ਦੇ ਗੇੜੇ ਲਗਾ ਰਹੀ ਸੀਗੀ, ਦਸ ਹਜ਼ਾਰ ਦਾ ਪਾਈਪ ਸੀ, ਮਹੀਨੇ ਬਾਅਦ ਚੇਂਜ ਹੁੰਦਾ ਸੀਗਾ। ਮੈਨੂੰ ਅਨਮੋਲ ਵੀਰੇ ਨੇ ਦੂਸਰਾ ਜਨਮ ਦਿੱਤਾ ਵਾ।
ਹੋ ਸਕਦਾ ਤੁਹਾਨੂੰ ਮੇਰੀਆਂ ਕੁਛ ਹਰਕਤਾਂ ਨਹੀਂ ਪਸੰਦ ਹੋਣਗੀਆਂ ਭਾਜੀ, ਮੇਰੇ ਕੱਪੜੇ ਪਾਣੇ ਨਹੀਂ ਪਸੰਦ, ਮੇਰੀ ਬੋਲੀ ਨਹੀਂ ਪਸੰਦ, ਮੇਰੀ ਵੀਡੀਓ ਦਾ, ਮੇਰੇ ਪੋਡਕਾਸਟ ਨਹੀਂ ਪਸੰਦ ਜਾਂ ਕੁਝ ਵੀ ਊੜਾ ਐੜਾ, ਉਹ ਅਲੱਗ ਚੀਜ਼ ਹੈ। ਪਰ ਜੋ ਅਸਲ ਮੁੱਦਾ ਪੰਜਾਬ ਦੇ ਡਿਸਕਸ ਕਰਦੇ ਹਾਂ ਅਲੱਗ ਚੀਜ਼ ਆ, ਇਹਦਾ ਹੱਲ ਹੋਣਾ ਚਾਹੀਦਾ। ਮੈਂ ਵੀਡੀਓ ਪਾਣੀ ਬੰਦ ਕਰ ਦੂੰਗਾ ਇਹਨਾਂ ਦੀ, ਇਹਨਾਂ ਦੀ ਦਵਾਈ ਦਾ ਇੰਤਜ਼ਾਮ, ਇਹਨਾਂ ਦੀ ਦਵਾਈ ਦਾ ਇੰਤਜ਼ਾਮ, ਇਹਨਾਂ ਦੇ ਆਪਰੇਸ਼ਨਾਂ ਦਾ ਇੰਤਜ਼ਾਮ ਕਰ ਬੰਦ ਕਰਾ ਦਿਓ ਤੁਸੀਂ, ਆਪਾਂ ਵੀਡੀਓ ਪਾਣੀ ਬੰਦ ਕਰ ਦਾਂਗੇ, ਰੌਲਾ ਖਤਮ ਹੋ ਗਿਆ ਨਾ। ਹੁਣ ਦੱਸੋ ਕੋਈ ਡੋਨਰ ਆਇਆ, ਇਹਨਾਂ ਦਾ ਆਪਰੇਸ਼ਨ ਕਰਾ ਗਿਆ, ਇਲਾਜ ਕਰਾ ਗਿਆ, ਸਾਨੂੰ ਅਸੀਂ ਪੈਸੇ ਖਾ ਕਿੱਥੋਂ ਰਹੇ ਹਾਂ? ਫਿਰ ਜੇ ਇਹ ਕੰਮ ਦਿਖਾ ਕੇ ਮੈਨੂੰ ਯੂਟਿਊਬ ਤੋਂ ਪੈਸੇ ਮਿਲ ਰਹੇ ਨੇ, ਫਿਰ ਸਾਰੇ ਯੂਟਿਊਬਰ ਆ ਸ਼ੁਰੂ ਕਰ ਦੇਣ ਕੰਮ, ਫੁੱਲ ਨਾਲੇ ਫਲੀਆਂ। ਫਿਰ ਕਿਉਂ ਬਣਾਉਂਦੇ ਨੇ ਗੰਦੀਆਂ ਗੰਦੀਆਂ ਵੀਡੀਓਜ਼, ਕਿਉਂ ਬਣਾਉਂਦੇ ਨੇ ਘਰ ਬੈਠੇ ਵਲੌਗ? ਸ਼ਾਮੀ ਆ ਜਾਇਆ ਕਰਨ ਇੱਥੇ ਆ ਕੇ ਬਣਾ ਲਿਆ ਕਰਨ ਵਲੌਗ, ਜੇ ਇੰਨੇ ਸੌਖੇ ਨੇ ਇਹਨਾਂ ਦੇ ਸਿਰ ਤੇ ਵਿਊ ਇਕੱਠੇ ਕਰਨੇ, ਕਰੋ। ਜੇ ਯਾਰ ਮੈਂ ਇੰਨੇ ਹੀ ਨੋਟ ਕਮਾ ਰਿਹਾ, ਮੇਰੀ ਲਾਈਫ ਤੁਹਾਨੂੰ ਇੰਨੀ ਹੀ ਬੈੱਡ ਆਫ ਰੋਜ਼ਿਸ ਲੱਗ ਰਹੀ ਹੈ ਕਿ ਕਿਆ ਬਾਤ ਹੈ ਯਾਰ, ਫੇਮ ਇਹਦਾ, ਇੱਜ਼ਤ ਇਹਦੀ, ਟੈਟੂ ਲੋਕ ਇਹਦੇ ਬਣਵਾਈ ਫਿਰਦੇ ਨੇ, ਉਹ ਬੱਚਾ ਛੇ ਛੇ ਦਿਨਾਂ ਦਾ, ਛੇ ਸਾਲਾਂ ਦਾ ਭੱਜ ਕੇ ਆ ਗਿਆ ਮੇਰੇ ਤੋਂ, ਇਹ ਚੀਜ਼ਾਂ ਦੇਖਦੇ ਨਾ ਗਲੈਮਰ, ਤੁਸੀਂ ਕਰ ਲਓ ਯਾਰ।
ਮੇਰੇ ਆਦਮੀ ਨੂੰ ਸੱਤ ਅਟੈਕ ਹੋ ਗਏ ਸੀ, ਸੱਤ ਮੂੰਹ ਨਾ ਆਖਣਿਆ ਹੈ। ਉਸ ਤੋਂ ਬਾਅਦ ਪੰਜ ਦਿਨ ਕੋਮਾ 'ਚ ਰਹੇ ਆ। ਆ ਵੇਖ ਮੇਰਾ ਬੇਟਾ ਬੈਠਾ ਇਲਾਜ ਕਰਨ ਵਾਲਾ, ਪਤਾ ਨਹੀਂ ਕਿੰਨਾ ਪੈਸਾ ਲੱਗਾ ਉਹਨਾਂ ਤੇ। ਬਾਕੀ ਹੁਣ ਮੇਰਾ ਆਪਰੇਸ਼ਨ ਕਰਾਇਆ ਇਹਨਾਂ ਪਿੱਤੇ ਦਾ, ਉਹ ਵੀ ਇਹਨਾਂ ਨੇ ਕਰਾਇਆ।
ਕਹਿੰਦਾ ਹੋਰ ਕੋਈ ਗੱਲ ਮੈਨੂੰ ਇਹ ਹੈ ਕਿ ਚਲੋ ਉਹ ਕੰਟਰੋਵਰਸੀ ਦੇ ਜ਼ਰੀਏ ਹੀ ਕੋਈ ਚਾਰ ਡੋਨਰ ਦੇਖ ਲੈਣਗੇ ਤੇ ਆ ਜਾਣਗੇ। ਸਪੋਜ਼ ਕਿਸੇ ਨੇ ਮੈਨੂੰ ਗਾਲਾਂ ਕੱਢੀਆਂ ਹਨਾ ਵੀਡੀਓ 'ਚ, ਜਾਂ ਉਲਟਾ ਉਲਟਾ ਸਿੱਧਾ ਬੋਲਿਆ, ਕੋਈ ਇੱਕ ਅੱਧਾ ਨਵਾਂ ਡੋਨਰ ਹੀ ਜੁੜ ਜਾਏਗਾ। ਉਹ ਕੀ ਹੈ, ਤੁਸੀਂ ਹੁਣ ਖੁਦ ਸਮਝਦਾਰ ਹੋ, ਅੱਠ ਸਾਲ ਤੋਂ ਮੇਰੇ ਨਾਲ ਹੋ, ਤੁਸੀਂ ਅਨਮੋਲ ਨੂੰ ਕਾਹਦੇ ਲਈ ਜਾਣਦੇ ਹੋ, ਅਨਮੋਲ ਦੀ ਇੱਜ਼ਤ ਕਾਹਦੇ ਲਈ ਕਰਦੇ ਹੋ? ਚੱਲ ਦੱਸੋ ਕਾਹਦੇ ਲਈ ਕਰਦੇ ਹੋ?
ਇਹਦੇ ਕਰਕੇ ਹੀ ਕਰਦਾ।
ਸਾਰੀ ਦੁਨੀਆ ਇਸੇ ਕਰਕੇ ਕਰਦੀ ਹੈ। ਹੁਣ ਤੁਸੀਂ ਇਹ ਤਾਂ ਨਹੀਂ ਕਹੋਗੇ ਕਿ ਤੂੰ ਪੋਡਕਾਸਟ ਕਰਦਾ ਮੈਂ ਤਾਂ ਤੇਰੀ ਇੱਜ਼ਤ ਕਰਦਾ।
ਮੈਂ ਤਾਂ ਤੁਹਾਨੂੰ ਇੱਕ ਵਾਰੀ ਸਟੂਡੀਓ ਬੁਲਾਇਆ, ਉਸ ਤੋਂ ਇਲਾਵਾ ਮੈਂ ਇੱਥੇ ਹੀ ਆਇਆ ਹਮੇਸ਼ਾ।
ਜਿਹੜੇ ਬੰਦੇ ਨੂੰ ਖੁਦ ਹੀ ਮੇਰੇ ਇਕੱਲੇ ਪੋਡਕਾਸਟ ਨਜ਼ਰ ਆਏ ਆ, ਇਹਦਾ ਮਤਲਬ ਸਿੱਧ ਹੁੰਦਾ ਕਿ ਉਹਨੇ ਸਿਰਫ ਦੇਖੇ ਮੇਰੇ ਪੋਡਕਾਸਟ ਹੈ, ਉਹਨੇ ਤਾਂ ਦੇਖਿਆ ਹੀ ਨਹੀਂ। ਜੋ ਮੈਂ ਅੱਠ ਸਾਲ ਤੋਂ ਦਿਖਾਣਾ ਚਾਹੁੰਦਾ ਉਹ ਦੇਖਿਆ ਨਹੀਂ, ਤੇ ਜੋ ਮੈਂ ਨਹੀਂ ਦਿਖਾਣਾ ਚਾਹੁੰਦਾ ਜਾਂ ਜੋ ਮੈਂ ਇੱਕ ਸ਼ੁਰੂ ਕਰ ਲਿਆ ਪਿਛਲੇ ਛੇ ਮਹੀਨਿਆਂ ਤੋਂ, ਉਹਦੇ ਤੇ ਫੋਕਸ ਹੋ ਰਿਹਾ। ਇਹਦਾ ਮਤਲਬ ਕੀ ਹੈ ਕਿ ਇਹ ਸਾਡੇ ਹੱਥ ਹੈ ਕਿ ਸਾਡੀ ਅੱਖ ਕੀ ਦੇਖਣਾ ਚਾਹੁੰਦੀ। ਰੱਬ ਹੈ ਦੁਨੀਆ 'ਚ, ਸਾਡੀ ਅੱਖ ਨਹੀਂ ਦੇਖਣ ਵਾਲੀ। ਇਹਨਾਂ ਨੂੰ ਪੁੱਛੋ ਕਦੋਂ ਤੋਂ ਆ ਰਹੇ ਨੇ, ਕੀ ਹੋਇਆ ਸੀ ਇਹਨਾਂ ਦੇ ਬੱਚੇ ਨੂੰ। ਮਾਸੂਮ ਜਿਹਾ ਬੱਚਾ ਹੈ, ਸੱਤ ਮਹੀਨਿਆਂ ਤੋਂ ਭੈਣ ਸਾਡੇ ਕੋਲ ਆ ਰਹੀ ਹੈ।
ਮੈਨੂੰ ਕਹਾਂਗਾ ਮੈਂ ਬੱਚੇ ਦਾ ਫੇਸ ਨਾ ਦਿਖਾਇਆ ਜਾਵੇ ਜ਼ਰੂਰ। ਮੈਂ ਮਾਤਾ ਜੀ ਨਾਲ ਗੱਲ
ਇਹ ਭੈਣ ਪਿਛਲੇ ਸੱਤ ਮਹੀਨੇ ਤੋਂ ਸਾਡੇ ਕੋਲ ਆ ਰਹੀ ਹੈ। ਦੌਰਾ ਪੈਂਦਾ ਸੀ ਬੱਚੇ ਨੂੰ, ਇੱਥੋਂ ਤਕਰੀਬਨ ਪੰਦਰਾਂ ਵੀਹ ਹਜ਼ਾਰ ਰੁਪਏ ਮਹੀਨੇ ਦੀ ਇੱਥੋਂ ਦਵਾਈ ਚੱਲ ਰਹੀ ਹੈ। ਇਹ ਕਹਿਣ ਨਾਲ ਨਹੀਂ ਹੋਣਾ ਨਾ, ਸਿਰਫ ਕਰਨ ਨਾਲ ਹੋਣਾ ਇੱਥੇ ਬਹਿ ਕੇ। ਉਹ ਭੈਣ ਜਿਹੜੀ ਬੈਠੀ ਜਿਹਦੀ ਉਹ ਗਲੇ ਦਾ ਆਪਰੇਸ਼ਨ ਹੋਇਆ, ਪੂਜਾ, ਉਹ ਬੈਠੀ, ਇਹ ਬੋਲ ਨਹੀਂ ਪਾਉਂਦੀ ਸੀ ਤੇ ਅੱਜ ਇਹ ਬੋਲ ਪਾਊਗੀ, ਤੁਹਾਡੇ interview 'ਚ ਬੋਲ ਪਾਊਗੀ।
ਇੱਕ ਸਾਲ ਤੋਂ ਮੈਂ ਪੀਜੀਆਈ ਦੇ ਗੇੜੇ ਲਗਾ ਰਹੀ ਸੀਗੀ, ਦਸ ਹਜ਼ਾਰ ਦਾ ਪਾਈਪ ਸੀ, ਮਹੀਨੇ ਬਾਅਦ ਚੇਂਜ ਹੁੰਦਾ ਸੀਗਾ। ਮੈਨੂੰ ਅਨਮੋਲ ਵੀਰੇ ਨੇ ਦੂਸਰਾ ਜਨਮ ਦਿੱਤਾ ਵਾ। ਇੱਕ ਜਨਮ ਮੇਰੀ ਮਾਂ ਨੇ ਦਿੱਤਾ ਸੀ, ਦੂਸਰਾ ਜਨਮ ਮੈਨੂੰ ਅਨਮੋਲ ਵੀਰੇ ਨੇ ਦਿੱਤਾ ਵਾ। ਦੋ ਲੱਖ ਮੰਗਦੇ ਸੀ ਪ੍ਰਾਈਵੇਟ 'ਚ ਆਪਰੇਸ਼ਨ ਦਾ।
ਸਾਰੀ ਹੈਲਪ, ਆਟੋ ਦੇ ਕਿਰਾਏ ਤੱਕ ਦੀ ਹੈਲਪ ਵੀਰੇ ਨੇ ਮੈਨੂੰ ਦਿੱਤੀ ਆ।
ਦੋ ਲੱਖ ਮੰਗਦੇ ਸੀ ਤੇ ਹੁਣ ਕਿੰਨੇ ਚ ਇਲਾਜ ਹੋਇਆ?
ਹਾਂਜੀ, ਡੇਢ
ਦੋ ਲੱਖ, ਦੋ ਲੱਖ ਮੰਗਦੇ ਸੀ ਤਾਂ ਹੁਣ
ਡੇਢ ਲੱਖ ਚ ਹੋਇਆ ਵਾ ਆਪਰੇਸ਼ਨ ਮੇਰਾ, ਬਾਕੀ ਹਲੇ ਇੱਕ ਹੋਰ ਹੋਣਾ ਵਾ। ਆ ਦੇਖੋ ਪਾਈਪ ਪਈ ਹੋਈ ਆ।
ਇਹਨੇ ਸਾਲ ਸਾਹ ਨਹੀਂ ਲਿੱਤਾ ਮੂੰਹ ਚੋਂ। ਅਸੀਂ ਕਹਿਣਾ ਸੌਖਾ ਹੈ ਬਾਈ ਜੀ, ਤੁਸੀਂ ਤੇ ਮੈਂ ਸਾਲ ਚੁੱਪ ਰਹਿਣਾ, ਨੱਕ ਤੇ ਮੂੰਹ ਚੋਂ ਸਾਹ ਨਹੀਂ ਲੈਣਾ, ਇੱਥੋਂ ਸਾਹ ਲੈਣਾ। ਅਸੀਂ ਖੁਦ ਇਹਨੂੰ ਦੇਖਦੇ ਕਿੰਨਾ ਪਰੇਸ਼ਾਨ ਹੁੰਦੇ ਸੀ ਨਾ ਕਿ ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ, ਇਹਦਾ ਹੱਲ ਕਰਾਈਏ। ਸਾਲ ਪੀਜੇ ਦੇ ਧੱਕੇ ਖਾਣ ਤੋਂ ਬਾਅਦ ਇੱਕ ਛੋਟਾ ਜਿਹਾ ਬੱਚਾ ਹੈ, ਮੁੰਡਾ, ਇੱਕ ਕੁੜੀ। ਮੁੰਡਾ ਸਕੂਲ ਨਹੀਂ ਪੜ੍ਹਦਾ ਕਿਉਂਕਿ ਉਹ ਮਾਤਾ ਦੀ ਸੇਵਾ ਕਰਦਾ ਸੀ। ਇਹ ਦੁੱਖ ਨੇ ਜਿਹੜੇ ਆਪਾਂ ਬਹਿ ਕੇ ਹੱਲ ਕਰਨੇ ਨੇ। ਆਪਾਂ ਤੁਸੀਂ ਤੇ ਮੈਂ ਨਹੀਂ ਲੜਨਾ। ਤੁਸੀਂ ਮੇਰੀ ਸੋਚ ਨੂੰ ਨਹੀਂ ਪਸੰਦ ਕਰਦੇ, ਹੋ ਸਕਦਾ ਤੁਹਾਨੂੰ ਮੇਰੀ ਨੇਚਰ ਨਹੀਂ ਪਸੰਦ, ਇਸ ਚੀਜ਼ ਨੂੰ ਛੱਡ ਦਿਓ। ਹੋ ਸਕਦਾ ਤੁਹਾਨੂੰ ਮੇਰੀਆਂ ਕੁਝ ਹਰਕਤਾਂ ਨਹੀਂ ਪਸੰਦ ਹੋਣਗੀਆਂ ਭਾਜੀ, ਮੇਰੇ ਕੱਪੜੇ ਪਾਣੇ ਨਹੀਂ ਪਸੰਦ, ਮੇਰੀ ਬੋਲੀ ਨਹੀਂ ਪਸੰਦ, ਮੇਰੀ ਵੀਡੀਓ ਦਾ, ਮੇਰੇ ਪੋਡਕਾਸਟ ਨਹੀਂ ਪਸੰਦ ਜਾਂ ਕੁਝ ਵੀ ਊੜਾ ਐੜਾ, ਉਹ ਅਲੱਗ ਚੀਜ਼ ਹੈ। ਪਰ ਜੋ ਅਸਲ ਮੁੱਦਾ ਪੰਜਾਬ ਦੇ ਡਿਸਕਸ ਕਰਦੇ ਆ, ਅਲੱਗ ਚੀਜ਼ ਆ, ਇਹਦਾ ਹੱਲ ਹੋਣਾ ਚਾਹੀਦਾ।
ਇੱਕ ਸਾਲ ਤੋਂ ਮੈਂ ਪੀਜੀਆਈ ਦੇ ਗੇੜੇ ਲਗਾ ਰਹੀ ਸੀ, ਮੇਰਾ ਆਪਰੇਸ਼ਨ ਨਹੀਂ ਸੀ ਹੋ ਰਿਹਾ। ਮੈਂ ਡਾਕਟਰਾਂ ਦੀ ਬਹੁਤ ਮਿੰਨਤਾਂ ਕੀਤੀਆਂ ਕਿ ਮੇਰਾ ਆਪਰੇਸ਼ਨ ਕਰ ਦਿਓ, ਪਰ ਨਹੀਂ ਹੋਇਆ ਮੇਰਾ ਆਪਰੇਸ਼ਨ ਉੱਥੇ।
ਜੋ ਤੁਹਾਡੇ ਕੋਲ ਆਏ, ਇਹ ਸਾਰੀ ਕਹਾਣੀ ਦੱਸੀ,
ਮੈਂ ਵੀਰੇ ਕੋਲ ਇੱਕ ਸਾਲ ਤੋਂ ਆ ਰਹੀ ਹਾਂ। ਫਿਰ ਵੀਰੇ ਨੇ ਮੇਰਾ ਆਪਰੇਸ਼ਨ ਕਰਵਾਇਆ ਕਿਉਂਕਿ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਗਈ ਸੀ। ਦਸ ਹਜ਼ਾਰ ਦਾ।
ਹਰ ਪੇਸ਼ੈਂਟ ਦੀ ਭਾਜੀ ਇੱਕ ਇੱਕ ਸਟੋਰੀ ਹੈ।
ਉਮੀਦ ਉਮੀਦ ਰਹੀ ਕਿ ਖਤਮ ਹੋ ਗਈ ਵੀ ਸਿਸਟਮ ਬਦਲ ਸਕਦਾ ਕਿ ਨਹੀਂ ਹੁਣ ਤਾਂ?
ਨਹੀਂ, ਉਮੀਦ ਤਾਂ ਬਈ ਜਦੋਂ ਤੱਕ ਅਸੀਂ ਜ਼ਿੰਦਾ ਵਾਂ ਉਦੋਂ ਤੱਕ ਰਹੇਗੀ। ਉਮੀਦ ਤਾਂ ਰਹੇਗੀ ਜਦੋਂ ਤੱਕ ਆਪਾਂ ਜ਼ਿੰਦਾ ਵਾਂ, ਔਰ ਆਪਾਂ ਕੋਸ਼ਿਸ਼ ਵੀ ਕਰਦੇ ਰਵਾਂਗੇ, ਲੜਾਈ ਲੜਦੇ ਰਵਾਂਗੇ, ਜਿੱਤ ਮਿਲੇ ਨਾ ਮਿਲੇ।
ਇੱਕ ਇੱਧਰ ਤੁਸੀਂ ਕਿਹਾ ਸੀਗਾ, ਅ, ਬੱਚੇ ਨੂੰ ਕੀ ਪ੍ਰੋਬਲਮ ਸੀ ਜੀ, ਕੀ ਦਿੱਕਤ ਸੀ?
ਵੀਰੇ, ਇਹਨੂੰ ਦੌਰੇ ਪੈਂਦੇ, ਮਾਇੰਡ ਪ੍ਰੋਬਲਮ ਆ।
ਹੁਣ ਠੀਕ ਹੈ?
ਹਾਂਜੀ, ਪਹਿਲਾਂ ਨਾਲੋਂ ਬਹੁਤ ਠੀਕ ਆ।
ਇਲਾਜ ਕਿਹਨਾਂ ਨੇ ਕਰਾਇਆ? ਇਹਨਾਂ ਨੇ ਕਰਾਇਆ?
ਆ ਵੀਰੇ ਨੇ ਹੀ ਕਰਾਇਆ, ਬਸ ਇਹਨਾਂ ਕਰਕੇ ਹੀ ਆ ਜੋ ਵੀ, ਮੇਰੀ ਕੁੜੀ ਪਹਿਲਾਂ ਨਾਲੋਂ ਬਹੁਤ ਫਰਕ ਆ।
ਕੋਈ ਔਖਾਈ ਤਾਂ ਨਹੀਂ ਇੱਥੇ ਆ ਕੇ ਹੋਈ? ਕਹਿੰਦੇ ਵੀ ਮਿਲਦੇ ਨਹੀਂ, ਗੱਲਬਾਤ ਸਹੀ ਤਰੀਕੇ ਨਾਲ ਨਹੀਂ ਹੁੰਦੀ, ਉਹ ਚੀਜ਼ ਤਾਂ ਕੋਈ ਪ੍ਰੋਬਲਮ ਨਹੀਂ?
ਨਹੀਂ ਵੀਰੇ, ਨਹੀਂ, ਵੀਰਾ ਬਹੁਤ ਅੱਛਾ, ਇਹਨਾਂ ਕਰਕੇ ਮੇਰੀ ਕੁੜੀ ਇੰਨੀ ਠੀਕ ਹੋ ਗਈ ਆ। ਨਹੀਂ ਵੀਰੇ।
ਅਨਮੋਲ, ਇੱਕ ਪਾਸੇ ਜਦੋਂ ਇਹਨਾਂ ਨੂੰ ਮਿਲਦੇ ਹੋ, ਇਹ ਠੀਕ ਹੁੰਦੇ ਆ, ਮਨ ਖੁਸ਼ ਵੀ ਬਹੁਤ ਹੁੰਦਾ, ਪਰ ਦੂਜੇ ਪਾਸੇ ਜੇ ਗੱਲ ਕਰਦੇ ਆ ਤਾਂ ਸਿਸਟਮ ਨੂੰ ਵੀ ਦੇਖ ਕੇ ਇੱਕ ਵਾਰੀ ਮਨ ਜ਼ਰੂਰ ਦੁਖਦਾ ਵੀ ਹੈ, ਖਰਾਬ ਵੀ ਹੁੰਦਾ, ਵੀ ਅਸੀਂ ਆਪ ਕਹਿੰਦੇ ਆ, ਤੁਸੀਂ ਵੀ ਆਪ ਕਹਿੰਦੇ ਹੋ ਵੀ ਸਾਡੇ ਕੋਲ ਆਣਾ ਹੀ ਕਿਉਂ ਪਵੇ ਵੀ।
ਹੰਡਰਡ ਪਰਸੈਂਟ ਯਾਰ, ਸਾਡੇ ਕੋਲ ਆਣਾ ਹੀ ਕਿਉਂ ਪਵੇ? ਪਰ ਗੱਲ ਪਤਾ ਕੀ ਹੈ ਬਾਈ, ਅਸੀਂ ਹੈਗੇ ਆ ਇਨਸਾਨ, ਚੰਗੀਆਂ ਮਾੜੀਆਂ ਚੀਜ਼ਾਂ ਸਮਾਜ 'ਚ ਚੱਲਦੀਆਂ ਰਹਿਣਗੀਆਂ। ਕੋਈ ਇਹ 'ਚ ਮੈਨੂੰ ਇਹ ਨਹੀਂ ਕੋਈ ਮੇਰੇ ਖਿਲਾਫ ਵੀਡੀਓ ਨਹੀਂ ਪੈਣੀ ਚਾਹੀਦੀ ਅੱਜ ਤੋਂ ਬਾਅਦ ਪਵੇ, ਪਰ ਜਿਹੜੇ ਅਸਲ ਮੁੱਦੇ ਯੂਥ ਦੀ ਐਨਰਜੀ ਜਿਹਦੇ 'ਚ ਯੂਟੀਲਾਈਜ਼ ਹੋਣੀ ਚਾਹੀਦੀ, ਜਿਵੇਂ ਹੁਣ ਤੁਸੀਂ ਇੱਕ ਯੰਗ ਪੱਤਰਕਾਰ ਹੋ, ਤੁਹਾਡੀ ਐਨਰਜੀ ਕਿੱਥੇ ਯੂਟੀਲਾਈਜ਼ ਹੋਣੀ ਚਾਹੀਦੀ? ਤੁਸੀਂ ਲੋਕਾਂ ਦੀ ਆਵਾਜ਼ ਚੱਕੋ। ਹੁਣ ਜੇ ਤੁਸੀਂ ਕੁੱਤ ਕਲੇਸ਼ਾਂ 'ਚ ਪੈ ਜਾਓ, ਲੜਾਈਆਂ 'ਚ ਪੈ ਜਾਓ, ਤੁਹਾਡੀ ਐਨਰਜੀ ਕਿੱਥੇ ਲੱਗਣ ਲੱਗ ਜੇਗੀ? ਨੈਗੇਟਿਵ ਹੋਣ ਲੱਗ ਜੇਗੀ। ਨੈਗੇਟਿਵ ਨਹੀਂ ਜਾਣਾ ਆਪਾਂ। ਆਪਾਂ ਜਿਹੜੇ ਮੇਰੇ ਖਿਲਾਫ ਪਾਉਂਦੇ ਨੇ ਉਹ ਵੀ ਮੇਰੇ ਭਰਾ ਨੇ, ਬਸ ਉਹ ਨਾ ਬੈਠੇ ਨਹੀਂ ਕਦੀ ਮੇਰੇ ਨਾਲ,
ਤੁਸੀਂ ਜਵਾਬ ਕਿਉਂ ਦੇਣ ਲੱਗ ਜਾਂਦੇ ਹੋ? ਪਤਾ ਹਰ ਰੀਲ ਦੇ ਵਿੱਚ ਕਿਉਂ ਤੁਸੀਂ ਉਹਨਾਂ ਨੂੰ, ਮਤਲਬ ਤੁਸੀਂ ਵੀ ਬਾਰ-ਬਾਰ ਇਹ ਚੀਜ਼ ਕਹਿ ਰਹੇ ਸੀਗੇ ਵੀ ਸਾਰੀ ਦਿਹਾੜੀ ਪੋਡਕਾਸਟ ਕਰਨ ਵਾਲਾ, ਮੈਂ ਸ- ਤੁਹਾਡੇ ਕਰਕੇ ਸਵਾਲ ਪੁੱਛਿਆ ਵੀ ਤੁਸੀਂ ਹਰ ਵੀਡੀਓ ਵਿੱਚ ਕਿਉਂ ਜਵਾਬ ਦੇਣ ਲੱਗ ਜਾਂਦੇ ਹੋ? ਪਤਾ ਹੀ ਤੁਹਾਡੀ ਸੇਵਾ ਦਾ।
ਕਿਉਂਕਿ ਮੈਂ ਚਾਹੁੰਦਾ ਕਿ ਇੱਕ ਵਾਰੀ ਉਹ ਆ ਕੇ ਬੈਠਣ। ਮੈਂ ਖਿਲਾਫਤ ਕੋਈ ਮੇਰੇ ਇੱਥੇ ਕੋਈ ਪਰਸਨਲ ਤਾਂ ਕੰਮ ਹੋ ਨਹੀਂ ਰਿਹਾ, ਜਾਂ ਮੈਂ ਇਹਨਾਂ ਨੂੰ ਕੋਈ ਮੈਨੂੰ ਕੋਈ ਕਮਿਸ਼ਨ ਮਿਲ ਰਹੀ ਹੈ, ਜਾਂ ਇਹ ਇਹ ਕਦੋਂ ਤੋਂ ਹੈਲਪ ਲੈ ਰਿਹਾ, ਡੈਰੀ ਚੱਕੀ ਫਿਰਦਾ ਨਾਲ ਦਿਖਾਈ ਕਦੋਂ, ਕਬ ਸੇ ਮਦਦ ਲੈ ਰਹੇ ਹੋ ਆਪ, ਕਿਆ ਹੈ ਆਪਕਾ ਕੇਸ?
ਮੇਰੀ ਬੇਟੀ ਬਿਮਾਰ ਆ, ਦੋ ਸਾਲ ਹੋ ਗਏ, ਤਿੰਨ ਸਾਲ ਦੀ ਹੋ ਗਈ ਆ, ਸਾਲ ਹੋ ਗਿਆ ਇੱਥੇ ਇਲਾਜ ਚੱਲਦਾ ਪਿਆ।
ਆ ਲੋ ਆ ਡੈਰੀ ਚੱਕੀ ਫਿਰਦਾ ਪੀਜੇ।
ਇਹਨਾਂ ਨੇ ਦਵਾਈ ਦਵਾਈ ਮੈਡੀਸਿਨ ਸਾਰੀ ਕਰਾ ਰਹੇ ਆ ਇਹ।
ਹੁਣ ਇਹ ਮੈਂ ਸਿਖਾਏ ਤਾਂ ਨਹੀਂ ਹੋਏ ਨਾ, ਇਹ ਮੈਂ ਸਿਖਾਏ ਹੋਏ ਨੇ।
ਗੱਲ ਇਹ ਹੈ ਕਿ ਜਿਹੜੀ ਜਿਹੜੇ ਸਾਡੇ ਖਿਲਾਫ ਵੀ ਨੇ, ਉਹ ਇੱਕ ਵਾਰੀ ਬੈਠ ਜਾਣ। ਜਿੱਦਾਂ ਹੁਣ ਤੁਸੀਂ ਸੋਚੋ, ਹੁਣ ਤੁਹਾਨੂੰ ਮੈਂ ਕਹਿ ਦਾਂ ਵੀਡੀਓ 'ਚ ਘਰੇ ਬਹਿ ਕੇ, ਯਾਰ ਤੁਸੀਂ ਪੱਤਰਕਾਰੀ ਪੈਸੇ ਲੈ ਕੇ ਕਰਦੇ ਹੋ, ਤੁਹਾਡਾ ਦਿਲ ਦੁਖੇਗਾ? ਦੁਖੇਗਾ ਨਹੀਂ ਦੁਖੇਗਾ? ਤੁਸੀਂ ਕਹੋਗੇ ਯਾਰ ਮੈਂ ਨਹੀਂ ਕਰਦਾ, ਇਹ ਕਹੋਗੇ ਨਾ। ਉਦਾਂ ਹੀ ਸਾਡੀ ਐਨਜੀਓ 'ਚ ਕੀ ਇਲਜ਼ਾਮ ਲੱਗਦੇ ਆ, ਇਹਨੇ ਪੈਸੇ ਖਾਂਦਾ, ਲੋਕਾਂ ਦੇ ਸਿਰ ਤੇ ਵਿਊ ਖੱਟਦਾ, ਇਹ ਗੱਲਾਂ ਸਾਰੀਆਂ ਕਰਦੇ ਨੇ ਨਾ। ਮੈਂ ਵੀਡੀਓ ਪਾਣੀ ਬੰਦ ਕਰ ਦੂੰਗਾ ਇਹਨਾਂ ਦੀ, ਇਹਨਾਂ ਦੀ ਦਵਾਈ ਦਾ ਇੰਤਜ਼ਾਮ, ਇਹਨਾਂ ਦੀ ਦਵਾਈ ਦਾ ਇੰਤਜ਼ਾਮ, ਇਹਨਾਂ ਦੇ ਆਪਰੇਸ਼ਨਾਂ ਦਾ ਇੰਤਜ਼ਾਮ ਕਰ ਬੰਦ ਕਰਾ ਦਿਓ ਤੁਸੀਂ, ਆਪਾਂ ਵੀਡੀਓ ਪਾਣੀ ਬੰਦ ਕਰ ਦਾਂਗੇ, ਰੌਲਾ ਖਤਮ ਹੋ ਗਿਆ ਨਾ। ਹੁਣ ਦੱਸੋ ਕੋਈ ਡੋਨਰ ਆਇਆ, ਇਹਨਾਂ ਦਾ ਆਪਰੇਸ਼ਨ ਕਰਾ ਗਿਆ, ਇਲਾਜ ਕਰਾ ਗਿਆ, ਸਾਨੂੰ ਅਸੀਂ ਪੈਸੇ ਖਾ ਕਿੱਥੋਂ ਰਹੇ ਹਾਂ?
ਅਨਮੋਲ, ਗੱਲ ਪਤਾ ਕੀ ਹੈ, ਜਦੋਂ ਮੈਂ ਇੱਥੇ ਆਉਂਦਾ ਨਾ, ਮੈਂ ਸਵਾਲ ਪੁੱਛਣੇ ਭੁੱਲ ਜਾਂਦਾ, ਮੈਂ ਛੱਡ ਦਿੰਦਾ ਵੀ ਛੱਡ, ਇਗਨੋਰ ਮਾਰ ਵੀ ਅਨਮੋਲ ਦੀ ਸੇਵਾ ਚੱਲ ਰਹੀ ਆ, ਸਵਾਲ ਸੇਵਾ ਤੇ ਹੀ ਗੱਲ ਕਰੀਏ, ਪਰ ਸਵਾਲ ਜਿਹੜੇ ਮਨ 'ਚ ਜ਼ਰੂਰ ਆ ਜਾਂਦੇ।
ਨਹੀਂ, ਉਹ ਦੋ ਗੱਲਾਂ, ਇਗਨੋਰ ਕਰਦੇ ਹੋ ਕਿ ਤਰਕ ਨਾਲ ਗੱਲ, ਇੱਕ ਹੁੰਦੀ ਤਰਕ ਨਾਲ ਜਵਾਬ।
ਹਾਂ, ਮੇਰੀ ਗੱਲ ਸੁਣੋ, ਜ਼ਰੂਰੀ ਹੈ ਮੈਂ ਤੁਹਾਨੂੰ ਕਹਿੰਦਾ ਵੀ ਅੰਦਰੋਂ ਮਨ ਤਾਂ ਮੇਰਾ ਵੀ ਆ ਵੀ ਚਲੋ ਸੇਵਾ ਹੋ ਰਹੀ ਆ, ਵਧੀਆ ਚੀਜ਼ ਹੈ। ਮੈਂ ਕੈਮਰੇ ਤੇ ਮੇਰੇ ਹਿਸਾਬ ਨਾਲ ਕੋਈ ਪੱਤਰਕਾਰ ਇਹ ਗੱਲ ਕਹਿੰਦਾ ਨਹੀਂ ਹੋਣਾ ਵੀ ਕੈਮਰੇ ਤੇ ਮੈਂ ਕਹਿ ਦਿੰਦਾ ਵੀ ਹਾਂ ਸੇਵਾ ਹੁੰਦੀ ਮੈਨੂੰ ਵਧੀਆ ਲੱਗਦੀ ਹੈ, ਪਰ ਦੂਜੇ ਪਾਸੇ ਮੈਨੂੰ ਸਵਾਲ ਵੀ ਜਿਹੜੇ ਨੇ ਉਹ ਪੁੱਛਣੇ ਪੈਂਦੇ ਆ।
ਸਵਾਲ ਬਹੁਤ ਲਾਜ਼ਮੀ ਹੈ ਬਾਈ, ਪਰ ਸਵਾਲ ਆਪਾਂ ਭਰਾ ਕਰੀਏ ਤਰਕ ਨਾਲ। ਤੁਸੀਂ ਮੈਨੂੰ ਅੱਠ ਨੌ ਸਾਲ ਤੋਂ ਗਰਾਊਂਡ ਤੇ ਜਾਣਦੇ ਹੋ, ਤੁਸੀਂ ਆਪਾਂ ਸੋਸ਼ਲ ਮੀਡੀਆ ਤੇ interview ਨਹੀਂ ਕਰ ਰਹੇ, ਆਪਾਂ ਇੱਥੇ ਖੜੇ ਹਾਂ। ਮੈਂ ਹੁਣ ਇਹ ਤਾਂ ਕਹੂੰਗਾ ਨਹੀਂ ਵੀਰੇ ਆਹ ਸਵਾਲ ਕੱਟ ਦਿਓ, ਆਹ ਜਵਾਬ ਕੱਟ ਦਿਓ, ਐਦਾਂ ਦਾ ਨਹੀਂ ਹੈਗਾ ਨਾ ਮੈਂ, ਕਿਉਂਕਿ ਆਪਾਂ ਇੱਥੇ ਬੈਠੇ ਹਾਂ ਹੱਲ ਕਰਨ ਲਈ। ਤੁਸੀਂ ਵੀ ਗੁਰੂ ਦੇ ਬੱਚੇ ਹੋ, ਗੁਰੂ ਨਾਨਕ ਪਾਤਸ਼ਾਹ ਦੇ ਬੱਚੇ ਹੋ, ਮੈਂ ਵੀ ਗੁਰੂ ਨਾਨਕ ਪਾਤਸ਼ਾਹ ਦਾ ਬੱਚਾ, ਇਹ ਵੀ ਗੁਰੂ ਨਾਨਕ ਪਾਤਸ਼ਾਹ ਦੇ ਬੱਚੇ ਨੇ। ਤੁਸੀਂ ਕੀ ਚਾਹੁੰਦੇ ਹੋ ਇਹਨਾਂ ਦੀ ਮਦਦ ਹੋ ਜਾਵੇ ਤਾਂ ਬੱਚਾ ਬਚ ਜਾਵੇ, ਚਾਹੁੰਦੇ ਹੋ? ਮੈਂ ਵੀ ਇਹੀ ਚਾਹੁੰਦਾ। ਫਿਰ ਰੌਲਾ ਕਿਸ ਗੱਲ ਦਾ ਸਾਡਾ? ਜਿਹੜੀਆਂ ਗੱਲਾਂ ਕਰਦੇ ਨੇ, ਵੀਡੀਓ ਕਿਉਂ ਪਾਉਂਦਾ ਇਹ ਕਰਦੇ ਨੇ। ਮੈਂ ਇਹਨਾਂ ਦੀ ਹੈਲਪ ਬਿਨਾਂ ਵੀਡੀਓ ਪਾਈ ਡੋਨਰ ਕਿਵੇਂ ਬੁਲਾਵਾਂ ਇੱਥੇ?
ਮੈਂ ਵਿੱਚ ਰੋਕਣਾ ਚਾਹਾਂਗਾ। ਪਹਿਲਾਂ ਤਾਂ ਲੋਕ ਕਹਿੰਦੇ ਸੀ ਵੀਡੀਓ ਕਿਉਂ ਪਾਉਂਦਾ, ਹੁਣ ਲੋਕ ਕਹਿਣ ਲੱਗ ਗਏ ਚੱਲ ਤੂੰ ਵੀਡੀਓ ਪਾਣੀ ਆ ਤਾਂ ਮੋਨੀਟਾਈਜੇਸ਼ਨ ਬੰਦ ਕਰਕੇ ਪਾ ਦੇ, ਤੈਨੂੰ ਪੈਸੇ ਆਉਂਦੇ ਪਏ ਉਹ ਬੰਦ ਕਰ।
ਸਾਰੇ ਹੀ ਬੰਦ ਕਰ ਦੇਣ, ਫਿਰ ਡੇਲੀ ਪੋਸਟ ਵੀ ਬੰਦ ਕਰ ਦੇਵੇ, ਸਾਰੇ ਹੀ ਬੰਦ ਕਰ ਦਿੰਦੇ। ਡੇਲੀ ਪੋਸਟ ਕਿਉਂ ਮੋਨੇਟਾਈਜੇਸ਼ਨ ਔਨ ਕਰਦਾ? ਸੈਲਰੀਆਂ ਦਿੰਦਾ ਨਾ ਤੁਹਾਨੂੰ, ਐਡੀਟਰ ਨੂੰ ਤਨਖਾਹ ਦਿੰਦਾ ਨਾ।
ਤੁਸੀਂ ਆਪ ਹੀ ਆਫਿਸ ਆਏ ਸੀ, ਦੇਖ ਹੀ ਲਿਆ ਵੀ ਕਿੰਨੇ ਲੋਕ ਕੰਮ ਕਰਦੇ।
ਫਿਰ ਤੁਸੀਂ ਮੇਰੇ ਆਫਿਸ ਨਹੀਂ ਆਏ ਕਦੇ, ਮੇਰਾ ਖਰਚਾ ਨਹੀਂ। ਫਿਰ ਮੋਨੇਟਾਈਜੇਸ਼ਨ ਹੈ ਨਾ ਕਿ YouTube ਕੱਲੀ ਮੈਨੂੰ ਦੇ ਰਿਹਾ, ਸਾਰਿਆਂ ਨੂੰ ਦੇ ਰਿਹਾ, ਤਾਂ ਸਾਰਿਆਂ ਦੀ। ਅੱਛਾ ਚੱਲ ਇੱਕ ਕੰਮ ਕਰੋ, ਖੁਦਾ ਕਰੇ, ਮੈਂ ਦਿਲੋਂ ਦੁਆ ਕਰਦਾ, ਇਹਨੂੰ ਪੋਜ਼ਿਟਿਵ ਵੇ ਨਾਲ ਲਿਓ, ਮੋਨੇਟਾਈਜੇਸ਼ਨ ਸਾਰੇ ਚੈਨਲਾਂ ਦੀ ਬੰਦ ਹੋ ਜਾਵੇ। ਦੇਖਦੇ ਹਾਂ ਕਿੰਨੇ ਕੁ ਚੈਨਲ ਬੰਦ ਹੋਣਗੇ ਤੇ ਅਨਮੋਲ ਕਿੰਨਾ ਕੁ ਮੈਦਾਨ ਛੱਡੇਗਾ। ਮੈਂ ਨਹੀਂ ਹਟਦਾ। ਮੋਨੇਟਾਈਜੇਸ਼ਨ ਕਰਕੇ ਚੈਨਲ ਬੰਦ ਹੋ ਜਾਣਗੇ, ਹੋ ਜਾਣਗੇ, ਕਿਉਂਕਿ ਉਹਨਾਂ ਦੀ ਰੋਟੀ ਜੁੜੀ ਹੈ, ਮੇਰੀ ਰੋਟੀ ਨਹੀਂ ਜੁੜੀ। ਪਰ ਜੇ
ਜਿਹੜੇ ਲੋਕ ਜਿਹੜੇ ਲੋਕ ਅੱਜ ਕੱਲ੍ਹ ਜ਼ਿਆਦਾ ਪੰਜਾਬ ਦੇ ਮੁੱਦੇ ਚੱਕਦੇ ਆ, ਮੈਨੂੰ ਲੱਗਦਾ ਸ਼ਾਇਦ ਉਹ ਵੀ ਬੜੇ ਚੁੱਪ ਹੋ ਜਾਣਗੇ। ਜਿਹੜੇ ਆਪਸ 'ਚ ਲੜੀ ਫਿਰਦੇ ਨੇ ਇੱਕ ਦੂਜੇ ਨਾਲ, ਉਹ ਵੀ ਬੰਦ ਹੋ ਜਾਏਗਾ।
ਹੰਡਰਡ ਪਰਸੈਂਟ ਜਦੋਂ ਸੋਸ਼ਲ ਮੀਡੀਆ ਮੈਨੂੰ ਕੋਈ ਪੈਸੇ ਨਹੀਂ ਦਿੰਦਾ ਸੀ ਦੋ ਤਿੰਨ ਸਾਲ ਪਹਿਲਾਂ, ਉਦੋਂ ਅਸੀਂ ਵੀਡੀਓ ਨਹੀਂ ਪਾਉਂਦੇ ਸੀ। ਤੁਸੀਂ ਫਿਰ ਉਹੀ ਗੱਲਾਂ ਕਰ ਰਹੇ ਹੋ ਨਾ ਕਿ YouTube ਤਾਂ ਤੁਹਾਨੂੰ ਵੀ ਪੈਸੇ ਦਿੰਦਾ, ਮੈਨੂੰ ਵੀ ਦਿੰਦਾ। ਫਿਰ ਜੇ ਇਹ ਕੰਮ ਦਿਖਾ ਕੇ ਮੈਨੂੰ YouTube ਤੋਂ ਪੈਸੇ ਮਿਲ ਰਹੇ ਨੇ, ਫਿਰ ਸਾਰੇ ਯੂਟਿਊਬਰ ਆ ਸ਼ੁਰੂ ਕਰ ਦੇਣ ਕੰਮ ਫੁੱਲ ਨਾਲੇ ਫਲੀਆਂ। ਫਿਰ ਕਿਉਂ ਬਣਾਉਂਦੇ ਨੇ ਗੰਦੀਆਂ ਗੰਦੀਆਂ ਵੀਡੀਓਜ਼, ਕਿਉਂ ਬਣਾਉਂਦੇ ਨੇ ਘਰ ਬੈਠੇ ਵਲੌਗ? ਸ਼ਾਮੀ ਆ ਜਾਇਆ ਕਰਨ ਇੱਥੇ ਆ ਕੇ ਬਣਾ ਲਿਆ ਕਰਨ ਵਲੌਗ, ਜੇ ਇੰਨੇ ਸੌਖੇ ਨੇ ਇਹਨਾਂ ਦੇ ਸਿਰ ਤੇ ਵਿਊ ਇਕੱਠੇ ਕਰਨੇ, ਕਰੋ।
ਚਲੋ ਮੈਂ ਕਹਾਂਗਾ ਪੇਸ਼ੈਂਸ ਦਿਖਾਓ, ਮੈਂ ਅੱਜ ਸਵਾਲ ਜ਼ਿਆਦਾ ਨਹੀਂ ਪੁੱਛਣੇ,
ਆ ਮਾਤਾ ਜੀ ਨਾਲ ਨਹੀਂ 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 ਸਵਾਲ ਦੀ ਗੱਲ ਨਹੀਂ, ਆਪਾਂ ਤਰਕ ਨਾਲ ਗੱਲ ਕਰਾਂਗੇ, ਕੋਈ ਸਵਾਲ ਦੀ ਇਦਾਂ ਨਹੀਂ। ਆਪਾਂ ਭਰਾ ਵਾਂ, ਜੇ ਆਪਾਂ ਆਪਾਂ ਕਿਤੇ ਯਾਰ ਮੈਂ ਗਲਤ ਹੋਊਂਗਾ, ਮੈਨੂੰ ਸੌਰੀ ਮੰਗਣ ਚ ਕੀ ਜਾਂਦਾ, ਕੋਈ ਇੰਨਾ ਮੇਰੇ ਧੌਣ ਚ ਕਿੱਲਾ ਹੈ ਨਹੀਂ। ਪਰ ਜਿੱਥੇ ਮੈਂ ਗਲਤੀ ਹੈ ਨਹੀਂ, ਜਿੱਥੇ ਹੁਣ ਇੰਨੀ ਵੱਡੀ ਗੱਲ ਮੈਂ ਕਹਿ ਦਿੰਦਾ, ਹੁਣ ਤੁਸੀਂ ਮੈਂ ਤੁਹਾਨੂੰ ਕਹਾਂ ਤੁਹਾਨੂੰ ਪੱਤਰਕਾਰੀ ਨਹੀਂ ਆਉਂਦੀ, ਤੁਸੀਂ ਕਹਿਣਾ ਮਾਈਕ ਫੜ ਦਿਓ, ਹੁਣ ਤੂੰ ਕਰ ਸਵਾਲ, ਹੈਂ ਹੈਂ ਕਰ ਲੈਣਾ, ਮੈਂ ਕਰ ਲੈਣਾ।
ਤੁਸੀਂ ਤੁਸੀਂ ਕਰ ਵੀ ਲੈਣਾ, ਤੁਸੀਂ ਕਰ ਵੀ ਲੈਣਾ।
ਇੱਕ ਜ਼ਰੀਆ ਦੀ ਕਮਾਂਡ ਮੈਂ ਦਿੰਨਾ, ਕਿਉਂ ਨਹੀਂ ਲੈਂਦੇ?
ਹਾਂ
ਫਿਰ ਕਹਿੰਦੇ ਦੇਖੋ ਗੱਲ ਇੱਕੋ ਹੀ ਹੈ।
ਹੂੰ ਸਾਰੇ ਇਹੀ ਕਹਿਣ ਲੱਗ ਗਏ ਵੀ ਅਨਮੋਲ ਕੋ ਗੱਲ ਹੀ ਇੱਕੋ ਰਹਿ ਗਈ ਵੀ ਜਿਹੜਾ ਵੀ ਕੋਈ ਮਾੜਾ ਜਿਹਾ ਸਵਾਲ ਪੁੱਛਦਾ, ਅਨਮੋਲ ਸਿੱਧਾ ਹੀ ਆ ਜਾਂਦਾ, ਗੁੱਸਾ ਆ ਜਾਂਦਾ ਵੀ ਹਾਂ ਕਮਾਂਡ ਕਮਾਂਡ ਲੈ ਲਓ, ਤੁਸੀਂ ਲੈ ਲਓ, ਤੁਸੀਂ ਲੈ ਲਓ।
ਕੀ ਕਰਾਂ, ਛੋਟੀ ਗੱਲ ਹੈ। ਚਲੋ ਮੈਂ ਮੈਂ ਅੱਜ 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 ਮੈਂ ਪੱਤਰਕਾਰ ਹਾਂ, ਹੈਲੋ ਪੱਤਰਕਾਰ anmol kwatra ਅੱਜ ਹਾਜ਼ਰ ਹੈ, ਠੀਕ ਹੈ। ਅੱਜ ਮੈਂ ਪੱਤਰਕਾਰ ਹਾਂ, ਤੁਸੀਂ anmol kwatra ਹੋ। ਮੈਂ ਤੁਹਾਨੂੰ ਕਹਾਂ ਬਾਈ ਤੁਸੀਂ ਚੋਰ ਹੋ, ਬਾਈ ਤੁਹਾਨੂੰ ਤੁਸੀਂ ਪੈਸੇ ਖਾਂਦੇ ਹੋ, ਤੁਸੀਂ ਸੋਸ਼ਲ ਮੀਡੀਆ ਤੇ ਕਮਾਉਂਦੇ ਹੋ, ਤੁਸੀਂ ਐਨ ਜੀ ਓ ਦਾ ਧੰਦਾ ਕਮਾ ਰਹੇ ਹੋ, ਤੁਸੀਂ ਅੱਗੋਂ ਕੀ ਕਹੋਗੇ? ਆਹ ਬੈਠੀ ਕੁਰਸੀ ਸਾਂਭ ਲੈ, ਕਹੋਗੇ ਕਿ ਨਹੀਂ ਕਹੋਗੇ?
ਕਵਾਂਗਾ।
ਅੱਜ ਮੈਂ ਕਹਿੰਦਾ ਫਿਰ ਉਹ ਬੈਠੀ ਕੁਰਸੀ, ਉਹ ਬੈਠੀ, ਮੈਂ ਔਨ ਮੀਡੀਆ ਸਾਰਿਆਂ ਨੂੰ ਕਹਿੰਦਾ ਉਹ ਉਹ ਕੁਰਸੀ ਬੈਠੀ ਔਨ ਮੀਡੀਆ, ਮੈਂ ਕਹਿੰਦਾ ਉਹ ਕੁਰਸੀ ਤੇ ਆ ਕੇ ਬੈਠੋ, ਕੰਮ ਕਰੋ ਤੇ ਪੈਸੇ ਤੁਸੀਂ।
ਕੁਰਸੀ ਦਿਖਾ ਦਿਓ, ਕੁਰਸੀ ਦਿਖਾ ਦਿਓ, ਕੁਰਸੀ ਦਿਖਾਓ ਪਹਿਲਾਂ, ਉਹ ਕੁਰਸੀ।
ਇੱਕ ਮਿੰਟ, ਲਾਈਵ ਕਦੀ ਝੂਠ ਨਹੀਂ ਬੋਲਦਾ ਨਾ, ਤੁਹਾਡੀ ਮੈਂ ਵੀਡੀਓ ਡਿਲੀਟ ਨਹੀਂ ਕਰਾ ਸਕਦਾ, ਮੈਂ ਵੀਡੀਓ ਡਿਲੀਟ ਨਹੀਂ ਕਰਾ ਸਕਦਾ।
ਨਹੀਂ ਕਰਾ ਸਕਦੇ, ਮੈਂ ਛੱਡੂੰਗਾ, ਮੈਂ ਡਿਲੀਟ ਕਰੂੰਗਾ ਹੀ ਨਹੀਂ।
ਮੈਂ ਤੁਹਾਡੀ ਵੀਡੀਓ, ਹਾਂ ਮੈਂ ਇਹ ਵੀਡੀਓ 'ਚ ਇਹ ਗੱਲ ਕਹਿਣਾ ਕਿ ਅਸੀਂ ਚੋਰ ਆ ਨਾ, ਅੱਜ ਤੋਂ ਬਾਅਦ ਮੇਰੇ ਸਾਰੇ ਪੇਜ ਕੁੰਵਰ ਵੀਰੇ ਨੂੰ ਮੈਂ ਦਿੰਨਾ ਹੁਣੀ। ਤੁਸੀਂ ਐਗਜ਼ਾਮ, ਚਲੋ ਆਪਾਂ ਆਪਾਂ ਭੈਣੇ ਭੈਣੇ ਤੂੰ ਆ ਜਾ, ਆ ਆ ਆ ਨਹੀਂ ਨਹੀਂ ਰੋਜ਼ ਆ ਭੈਣ ਆ ਗਈ।
ਮੈਂ ਮੇਰੀ ਐਗਜ਼ਾਮਪਲ ਕਿਉਂ ਲੈਣ ਲੱਗੇ? ਉਹਨਾਂ ਦੀ ਜਿਹੜੇ ਜਿਹੜੇ ਤੁਹਾਨੂੰ ਰੋਸਟ ਕਰਦੇ ਵੇ ਉਹਨਾਂ ਦੇ ਲੈ ਲਓ।
ਆਪਾਂ ਇਹ ਭੈਣ ਨੂੰ ਕਹਿੰਦੇ ਆ, ਭੈਣੇ ਅੱਜ ਤੋਂ ਬਾਅਦ ਅਨਮੋਲ ਦੀ ਜਗ੍ਹਾ ਤੂੰ ਸਾਂਭੇਂਗੀ, ਤੂੰ ਵੀਡੀਓ ਬਣਾਉਣੀ ਆ, ਤੂੰ ਹੀ ਸਾਰਾ ਮੈਨੇਜਮੈਂਟ ਕਰਨੀ ਹੈ, ਕਿਹਨੂੰ ਕਿੰਨੇ ਪੈਸਿਆਂ ਦੀ ਲੋੜ ਹੈ, ਕੀ ਨਹੀਂ ਲੋੜ, ਸਾਰਾ ਤੂੰ ਕਰਨਾ। ਮੈਂ ਤੇਰਾ ਐਜ਼ ਅ ਟੀਮ ਮੈਂਬਰ ਬਣ ਕੇ ਤੇਰੇ ਪਿੱਛੇ ਬਹਿ ਕੇ ਮੈਂ ਤੈਨੂੰ ਕਮਾਂਡ, ਤੂੰ ਮੈਨੂੰ ਕਮਾਂਡ ਦੇਂਗੀ ਕੀ ਕੀ ਕਰਨਾ, ਕੀ ਇਹ ਮਨਜ਼ੂਰ ਹੈ?
ਮਨਜ਼ੂਰ ਹੈ।
ਉਹਨੂੰ ਕਿਉਂ ਫਸਾ ਰਹੇ ਹੋ ਤੁਸੀਂ? ਦੱਸੋ ਮਨਜ਼ੂਰ ਹੈ ਸਾਰਿਆਂ ਨੂੰ?
ਹੂੰ ਹੂੰ
ਕੋਈ ਮੈਂ ਇਹ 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 ਚੈਲੰਜ ਦਿੰਦੇ ਮੈਨੂੰ ਤਿੰਨ ਸਾਲ ਹੋ ਚੁੱਕੇ ਨੇ। ਜੇ ਯਾਰ ਮੈਂ ਇੰਨੇ ਹੀ ਨੋਟ ਕਮਾ ਰਿਹਾ, ਮੇਰੀ ਲਾਈਫ ਤੁਹਾਨੂੰ ਇੰਨੀ ਹੀ ਬੈੱਡ ਆਫ ਰੋਜ਼ਿਸ ਲੱਗ ਰਹੀ ਹੈ ਕਿ ਕਿਆ ਬਾਤ ਹੈ ਯਾਰ, ਫੇਮ ਇਹਦਾ, ਇੱਜ਼ਤ ਇਹਦੀ, ਟੈਟੂ ਲੋਕ ਇਹਦੇ ਬਣਵਾਈ ਫਿਰਦੇ ਨੇ, ਉਹ ਬੱਚਾ ਛੇ ਛੇ ਦਿਨਾਂ ਦਾ, ਛੇ ਸਾਲਾਂ ਦਾ ਭੱਜ ਕੇ ਆ ਗਿਆ ਮੇਰੇ ਤੋਂ, ਇਹ ਚੀਜ਼ਾਂ ਦੇਖਦੇ ਨਾ ਗਲੈਮਰ, ਤੁਸੀਂ ਕਰ ਲਓ ਯਾਰ। ਰੌਲਾ ਤਾਂ ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ, ਇੱਕ ਦਿਲੋਂ ਗੱਲ ਕਹਿਣਾ, ਇਹ ਮਾਤਾ ਦਾ ਇਲਾਜ ਹੋਣਾ ਚਾਹੀਦਾ। ਉਹ ਅਨਮੋਲ ਕਰਾ ਰਿਹਾ, ਉਹ ਕੁੰਵਰ ਕਰਾ ਰਿਹਾ, ਉਹ ਰੋਹਿਤ ਮੋਹਿਤ ਸ਼ੋਹਿਤ ਕੋਈ ਕਰਾ ਰਿਹਾ, ਕੋਈ ਫਰਕ ਨਹੀਂ ਪੈਂਦਾ।
ਛੋਟਾ ਤੁਸੀਂ ਆਪ ਹੀ ਗੱਲ ਕਰਤੀ ਹੈ ਇਹਦੇ ਬਾਰੇ, ਕਿੱਦਾਂ ਪਹਿਲਾਂ ਹੀ ਪਤਾ ਸੀਗਾ, ਪਲਾਨ ਤਾਂ ਨਹੀਂ ਸੀ ਇਹ ਕਿੱਥੇ ਵੀ ਛੋਟੇ ਬੱਚੇ ਨੂੰ ਭਜਾ ਲੈਂਦੇ ਆ?
ਕੀ
ਚਲੋ ਜੀ।
ਇਹ ਤਾਂ ਫਿਰ ਉਹੀ ਗੱਲ ਆ ਗਈ। ਹੁਣ ਇਹ ਤਾਂ ਬੱਚੇ ਦਾ ਪਿਓ ਹੀ ਦੱਸੇਗਾ ਜਾਂ ਬੱਚਾ ਦੱਸੇਗਾ। ਹੁਣ ਇਸ ਦੁਨੀਆ 'ਚ ਤਾਂ ਫਿਰ ਜਦੋਂ ਆ ਕੋਰਟ ਕਚਹਿਰੀਆਂ ਦੇ ਕੇਸ ਲੜਦੇ ਨੇ, ਫਿਰ ਉਹਦੇ 'ਚ ਐਵੇਂ ਤਹਿਕੀਕਾਤ ਕਰਦੇ ਨੇ, ਸਿੱਧਾ ਚੋਰ ਨੂੰ ਪੁੱਛ ਲਿਆ ਕਰੋ, ਭਰਾ ਬਣ ਕੇ ਦੱਸ ਦੇ ਤੂੰ ਚੋਰੀ ਕੀਤੀ ਕਿ ਨਹੀਂ ਕੀਤੀ। ਸਿੱਧੀ ਜਿਹੀ ਗੱਲ ਹੈ, ਹਨਾ, ਇਹੀ ਗੱਲ ਹੋ ਗਈ। ਹੁਣ ਮੈਂ ਤਾਂ ਕਹਿ ਰਿਹਾ ਕਿ ਮੈਂ ਐਨ ਜੀ ਓ 'ਚ ਕੋਈ ਕੁੰਡੀ ਨਹੀਂ ਮਾਰਦਾ। ਮੈਂ ਤਾਂ ਕਹਿੰਦਾ ਮੈਨੂੰ ਤਾਂ ਸੱਚੇ ਪਾਤਸ਼ਾਹ, ਮੈਂ ਕਹਿੰਦਾ ਮੇਰੀ ਰਾਤ ਐਂਡਲੀ ਹੋਵੇ ਜੇ ਮੈਂ ਐਨ ਜੀ ਓ 'ਚ ਇੱਕ ਰੁਪਏ ਦੀ ਵੀ ਕੁੰਡੀ ਮਾਰਦਾ ਹੋਵਾਂ। ਸਹੀ ਗੱਲ ਹੈ, ਸਹੁੰ ਚੱਕ
ਮਾਤਾ ਨੇ ਦੇਖੋ, ਮਾਤਾ ਪਿਆਰ ਦੇਖੋ ਕਿੰਨਾ, ਪਿੱਛੇ ਕਹਿੰਦੇ ਹਿਸਾਬ ਨਾਲ ਗੱਲ ਕਰ ਪਿੱਛੇ।
ਨਹੀਂ। ਮੈਂ ਇੱਕ ਆਪਾਂ ਤਰਕ ਦੀ ਗੱਲ ਕਰ, ਇੱਕ ਆਪਾਂ ਵਿਸ਼ਵਾਸ ਦੀ ਗੱਲ ਕਰ ਕਿ ਜੇ ਮੈਂ ਇਸ ਐਨ ਜੀ ਓ 'ਚੋਂ ਇੱਕ ਰੁਪਇਆ ਵੀ ਆਪਣੇ ਘਰ ਲੈ ਕੇ ਜਾਵਾਂ, ਮੈਂ ਕਹਿੰਦਾ ਮੇਰਾ ਐਂਡਲਾ ਦਿਨ ਹੋਵੇ, ਠੀਕ ਹੈ। ਹੁਣ ਤੁਸੀਂ ਵਿਸ਼ਵਾਸ ਦੁਨੀਆ ਫਿਰ ਵੀ ਨਹੀਂ ਕਰਦੀ ਨਾ, ਫਿਰ ਆ ਗਈ ਸਬੂਤਾਂ ਤੇ, ਫਿਰ ਸਬੂਤ ਵੀ ਤਾਂ ਨਹੀਂ ਮਿਲ ਰਹੇ ਤੁਹਾਨੂੰ, ਫਿਰ ਨਾ ਸਬੂਤਾਂ ਨਾਲ ਮੰਨ ਰਹੇ ਹੋ, ਨਾ ਸਹੁੰਆਂ ਨਾਲ ਮੰਨ ਰਹੇ ਹੋ, ਫਿਰ ਚਾਹੁੰਦੇ ਕੀ ਹੋ?
ਇੱਕ ਮਿੰਟ, ਇੱਕ ਮਿੰਟ, ਤੁਸੀਂ ਨਾਲ ਆਓ, ਮੈਂ ਵਿੱਚ ਤਾਂ ਤੁਹਾਡੀ ਗੱਲ ਰੋਕੀ ਆ।
ਕਰ ਲਓ, ਕਰ ਲਓ, ਕਰ
ਮਾਤਾ ਨੇ ਇਹ ਗੱਲ ਕਿਹਾ, ਕੀ ਗੱਲ ਹੋ ਗਈ? ਤੁਸੀਂ ਲੱਗਦਾ ਮਨ 'ਚ ਪਿਆਰ ਬਹੁਤ ਹੈ, ਤੁਸੀਂ ਉਹਨੂੰ ਪਹਿਲਾਂ ਹੀ ਕਹਿਤਾ ਹਿਸਾਬ ਨਾਲ ਗੱਲ।
ਬੇਟਾ ਮੇਰੀ ਸੁਣੋ ਗੱਲ, ਮੇਰੇ ਆਦਮੀ ਨੂੰ ਸੱਤ ਅਟੈਕ ਹੋ ਗਏ ਸੀ, ਸੱਤ ਮੂੰਹ ਨਾ ਆਖਣਿਆ ਹੈ। ਉਸ ਤੋਂ ਬਾਅਦ ਪੰਜ ਦਿਨ ਕੋਮਾ 'ਚ ਰਹੇ ਆ। ਆ ਵੇਖ ਮੇਰਾ ਬੇਟਾ ਬੈਠਾ।
ਇਲਾਜ ਕਰਨ ਵਾਲਾ। ਪਤਾ ਨਹੀਂ ਕਿੰਨਾ ਪੈਸਾ ਲੱਗਾ ਉਹਨਾਂ ਤੇ। ਬਾਕੀ ਹੁਣ ਮੇਰਾ ਆਪਰੇਸ਼ਨ ਕਰਾਇਆ ਇਹਨਾਂ ਪਿੱਤੇ ਦਾ, ਉਹ ਵੀ ਇਹਨਾਂ ਨੇ ਕਰਾਇਆ। ਪੁੱਤ, ਮੈਂ ਇਹਨਾਂ ਨੂੰ ਮਾੜਾ ਨਹੀਂ ਕਹਿ ਸਕਦੀ, ਮੇਰੇ ਤਾਂ ਬੱਚਿਆਂ ਨਾਲ ਵੱਧ ਆ ਮੈਨੂੰ। ਮੈਂ ਤੁਹਾਨੂੰ ਦੱਸਾਂ।
ਤਾਂ ਤਾਂ ਮੈਂ ਵੀ ਚੰਗਾ ਨਹੀਂ ਲੱਗਦਾ ਹੋਊਗਾ ਸਵਾਲ ਪੁੱਛਦਾ ਫਿਰ ਤਾਂ।
ਨਹੀਂ ਨਹੀਂ ਬੇਟਾ, ਤੁਸੀਂ ਸਵਾਲ ਪੁੱਛੋ, ਪਰ ਮਾੜਾ ਚੰਗਾ ਇਹ ਪੁੱਤ ਨੂੰ ਨਾ ਕਹੇ ਕੋਈ ਵੀ, ਨਾ ਕੋਈ ਨਾ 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 ਇਹ ਨਾ ਇਹ ਨਾ ਗੱਲ ਕਵੇ ਲੋਕੀ ਵੀ ਇਹ ਚੋਰ ਆ।
ਨਹੀਂ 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 ਨਹੀਂ, ਮੈਂ ਤਾਂ ਕਹਿੰਦਾ ਹੀ ਨਹੀਂ, ਮੈਂ ਤਾਂ ਕਹਿੰਦਾ ਹੀ ਨਹੀਂ, ਮੈਂ ਤਾਂ ਬਸ ਮੈਂ ਤਾਂ ਹੀ ਕਹਿੰਦਾ ਵੀ ਇੱਥੇ ਆ ਕੇ ਮੈਂ ਸਵਾਲ ਨਹੀਂ ਪੁੱਛ ਪਾਉਂਦਾ।
ਉਹ ਤੇ ਚੋਰ ਨਹੀਂ ਗਾ, ਇਹ ਨਾ ਪਤਾ ਕੀ ਆ, ਇਹ ਸਾਡੇ ਵਾਸਤੇ ਰੱਬ ਆ।
ਨਹੀਂ ਨਹੀਂ ਮਾਤਾ ਜੀ, ਨਹੀਂ ਨਹੀਂ,
ਮੈਂ ਤੁਹਾਨੂੰ ਦੱਸ, ਜਿਹਨੇ ਮੇਰਾ ਆਦਮੀ ਬਚਾਇਆ ਹੈ, ਹੁਣ ਤੁਰਨ ਲੱਗਾ ਮਾੜਾ ਮਾੜਾ।
ਹਿਸਾਬ ਕਰਮਾਂ ਦਾ ਰੱਬ ਨੇ ਦੇਣਾ, ਉਹ ਦਈ ਜਾਂਦਾ ਯਾਰ, ਫੁੱਲ ਦੇਈ ਜਾਂਦਾ। ਰੱਬ ਨੇ ਕੋਈ ਕਮੀ ਨਹੀਂ ਛੱਡੀ ਮੈਨੂੰ, ਮੈਨੂੰ ਬਹੁਤ ਦੇ ਰਿਹਾ ਪਰਮਾਤਮਾ, ਕੋਈ ਚੱਕਰ ਵਾਲੀ ਗੱਲ ਨਹੀਂ। ਮਹਾਰਾਜ ਦੀ ਬਹੁਤ ਕਿਰਪਾ। ਆਪਾਂ ਜਿਵੇਂ ਕਹਿੰਦੇ ਆ ਕਿ ਤੁਹਾਨੂੰ ਤੁਹਾਡੇ ਕਰਮਾਂ ਦਾ ਫਲ ਮਿਲੂਗਾ, ਫਿਰ ਜੇ ਸਕੋਰ ਨੂੰ ਮਿਲ ਰਿਹਾ ਫਿਰ ਮੇਰੇ ਕੋਲ ਬਰਦਾਸ਼ਤ ਕਿਉਂ ਨਹੀਂ ਹੋ ਰਿਹਾ? ਜੇ ਮਾਵਾਂ ਦੀਆਂ ਅਸੀਸਾਂ ਮੈਨੂੰ ਮਿਲ ਰਹੀਆਂ ਕਿ ਮੈਂ ਖੁਸ਼ ਹਾਂ, ਕੋਈ ਇਹ ਨਹੀਂ ਕਿ ਮੈਂ ਮਹਿਲ ਪਾ ਲਿਆ ਕਿ ਮਾਤਾ ਦੀਆਂ ਅਸੀਸਾਂ ਨਾਲ ਮੈਂ ਕੋਠੀ ਪਾ ਲਈ ਵੱਡੀ, ਮੈਂ ਘਰ ਲੈ ਲਿਆ। ਮੈਂ ਮੈਂ ਖੁਸ਼ ਹਾਂ ਯਾਰ, ਜ਼ਿੰਦਗੀ ਖੁਸ਼ ਰਹਿਣ ਦਿਓ। ਮੈਂ ਕਿਸੇ ਦਾ ਦਿਲ ਨਹੀਂ ਦੁਖਾ ਰਿਹਾ। ਇੱਕ ਮੇਰੀ ਪੋਡਕਾਸਟਿੰਗ, ਮੇਰੇ ਮੁੱਦੇ ਕੀ ਉੱਠਦੇ ਨੇ ਤੁਹਾਨੂੰ ਕਿਹੜਾ ਨਹੀਂ ਪਤਾ? ਮੁੱਦੇ ਉਹ ਉਠਾਉਣ ਵਾਲੇ ਨੇ। ਨਮਸਤੇ ਜੀ।
ਮੈਂ ਤੁਹਾਨੂੰ ਆਪ ਮੈਂ ਤੁਹਾਨੂੰ ਹਾਂ ਬਹੁਤ ਵਧੀਆ।
ਕੋਈ ਗੱਲ ਨਹੀਂ, ਬੱਚਾ ਤੁਹਾਡਾ, ਤੁਸੀਂ ਮਨ ਨਾ ਖਰਾਬ ਕਰੋ, ਕੋਈ ਗੱਲ ਨਹੀਂ।
ਮੈਂ ਤਾਂ ਤੁਹਾਨੂੰ ਮੈਂ ਤਾਂ ਤੁਹਾਨੂੰ ਆਪ ਇੱਕ ਵੀਡੀਓ ਦੇ ਵਿੱਚ ਹੀ ਕਹਿ ਤਾ ਜੋ ਬੇਤੁਕੀਆਂ, ਮੈਂ ਬੇਤੁਕੀ ਆਪ ਹੀ ਕਹਿੰਦਾ ਵੀ ਬੇਤੁਕੀਆਂ ਗੱਲਾਂ ਨੇ ਇਹ ਤਾਂ।
ਹੈ ਹੀ ਬੇਤੁਕੀਆਂ, ਇਹੀ ਤਾਂ ਗੱਲਾਂ ਨੇ ਬਈ। ਜੇ ਤੱਕ
ਮੈਂ ਤਾਂ ਇਹ ਵੀ ਕਹਿੰਦਾ ਹੁੰਦਾ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਇਹ ਬੇਤੁਕੀਆਂ ਗੱਲਾਂ ਦੇ ਤੁਹਾਨੂੰ ਜ਼ਿਆਦਾ ਜਵਾਬ ਦੇਣ ਦੀ ਲੋੜ ਵੀ ਨਹੀਂ ਹੈਗੀ।
ਉਹ ਬਈ ਫਿਰ ਰੌਣਕ ਮੇਲਾ ਲੱਗਿਆ ਰਹਿੰਦਾ ਨਾ ਸੋਸ਼ਲ ਮੀਡੀਆ ਤੇ, ਉਹ ਉਹ ਅੰਦਰ ਵਾਲਾ ਫਿਰ Anmol Kwatra ਜਾਗ ਜਾਂਦਾ ਨਾ, ਜਾਗ ਜਾਂਦਾ।
ਸੋਸ਼ਲ ਮੀਡੀਆ ਜਾਗ ਜਾਂਦਾ ਪੁਰਾਣੇ।
ਹੋਰ ਕੋਈ ਗੱਲ ਮੈਨੂੰ ਇਹ ਹੈ ਕਿ ਚਲੋ ਉਹ ਕੰਟਰੋਵਰਸੀ ਦੇ ਜ਼ਰੀਏ ਹੀ ਕੋਈ ਚਾਰ ਡੋਨਰ ਦੇਖ ਲੈਣਗੇ ਤੇ ਆ ਜਾਣਗੇ। ਸਪੋਜ਼ ਕਿਸੇ ਨੇ ਮੈਨੂੰ ਗਾਲਾਂ ਕੱਢੀਆਂ ਹਨਾ ਵੀਡੀਓ 'ਚ, ਜਾਂ ਉਲਟਾ ਪੁਲਟਾ ਸਿੱਧਾ ਬੋਲਿਆ, ਕੋਈ ਇੱਕ ਅੱਧਾ ਨਵਾਂ ਡੋਨਰ ਹੀ ਜੁੜ ਜਾਏਗਾ, ਕੁਛ ਤਾਂ ਫਾਇਦਾ ਖੱਟੀ ਹੈ।
ਕੰਟਰੋਵਰਸੀ ਦਾ ਸ਼ੌਂਕ ਮਤਲਬ ਸ਼ੁਰੂਆਤ ਤੋਂ ਹੀ ਹੈ।
ਨਹੀਂ ਮੈਨੂੰ ਨਹੀਂ ਹੈਗਾ, ਮੈਂ ਕਦੇ ਅੱਜ ਤੱਕ ਮੈਂ ਮੈਂ ਕਿਸੇ ਦਾ ਨਾਮ ਲੈ ਕੇ ਕਦੀ, ਕੰਟਰੋਵਰਸੀ ਕੀ ਹੁੰਦੀ ਹੈ ਕਿ ਆਪ ਤੁਸੀਂ ਫੇਮਸ ਨਹੀਂ ਕਿ ਤੁਸੀਂ ਕਿਸੇ ਦਾ ਨਾਮ ਲੈ ਕੇ ਫੇਮਸ ਹੋ ਰਹੇ ਹੋ, ਕੰਟਰੋਵਰਸੀ ਇਹਨੂੰ ਕਹਿੰਦੇ।
ਸ਼ੁਰੂਆਤ ਨਹੀਂ ਨਹੀਂ ਪਹਿਲਾਂ ਤੋਂ ਪਹਿਲਾਂ ਪਹਿਲਾਂ
ਮੈਂ ਕਦੇ ਅੱਜ ਤੱਕ ਕਿਸੇ ਦਾ ਨਾਮ ਲੈ ਕੇ ਮਸ਼ਹੂਰ ਨਹੀਂ ਹੋਇਆ। ਮੈਂ ਆਪਣੇ ਦਮ ਤੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਔਰ ਬੜਾ ਖੁਸ਼ ਹਾਂ, ਬੜਾ ਆਨੰਦ 'ਚ ਹਾਂ। ਕੋਈ ਕੋਈ ਦੂਰ ਦੂਰ ਤੱਕ ਮੈਨੂੰ ਦਿੱਕਤ ਨਹੀਂ। ਜਿਨ੍ਹਾਂ ਦੇ ਇਲਾਜ ਹੋਏ ਨੇ ਬਾਈ ਜੀ, ਉਹਨਾਂ ਨੂੰ ਪੁੱਛੋ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਇਹ ਤਾਂ ਲੋਕਾਂ ਨੇ ਤਾਂ ਗੁਰੂ ਮਹਾਰਾਜ ਨੂੰ ਨਹੀਂ ਬਖਸ਼ਿਆ, ਮੇਰੀ ਤਾਂ ਔਕਾਤ ਕੀ ਹੈ? ਲੋਕ ਤਾਂ ਰੱਬ ਤੋਂ ਵੀ ਦੁਖੀ ਨੇ ਅੱਜ, ਮੇਰੇ ਤੋਂ ਤਾਂ ਕੀ ਸੁਖੀ ਰਹਿਣਗੇ। ਚੱਲਦਾ ਰਹੇਗਾ ਮੇਲਾ, ਪਰ ਕੁੱਲ ਮਿਲਾ ਕੇ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਆ ਕੇ ਬਹਿ ਕੇ ਆਪਾਂ ਗੱਲਬਾਤ ਕਰੀਏ। ਜੇ ਡਿਬੇਟ ਕਰਨ ਦਾ ਬੜਾ ਸ਼ੌਂਕ ਹੈ ਨਾ, ਬੈਠੀਏ, ਜਿਵੇਂ ਆਪਾਂ ਦੋਨੋਂ ਭਰਾ ਬੈਠੇ, ਤੁਸੀਂ ਮੈਨੂੰ ਮੂੰਹ ਤੇ ਆ ਕਹੋਗੇ ਤੇਰੇ ਖਿਲਾਫ ਆ ਮੈਂ, ਅਗਲਾ ਜਵਾਬ ਦੇ ਦੇ। ਜੇ ਜਵਾਬ ਦੇ ਤੇ ਫਿਰ ਤੁਸੀਂ ਸੌਰੀ ਕਹਿ ਕੇ ਜਾਣਾ, ਸੌਰੀ ਭਾਜੀ ਮੈਨੂੰ ਗਲਤੀ ਲੱਗ ਗਈ।
ਤੁਹਾਨੂੰ ਵੀ ਪਤਾ ਵੀ ਪਿਛਲੀ ਵੀਡੀਓ ਦੀ ਸਾਡੀ ਲਿਸਟ ਬਣ ਗਈ ਸੀ ਪੂਰੀ।
ਕਿਹੜੀ?
ਸਾਡੀ ਜਿਹੜੀ ਪਿਛਲੀ ਵੀਡੀਓ ਪੋਡਕਾਸਟ ਹੋਇਆ, ਤੁਸੀਂ ਸਾਡੇ ਦਫ਼ਤਰ ਆਏ ਸੀਗੇ, ਉਹ ਲੋਕਾਂ ਨੇ ਪੂਰੀ ਉਹਦੀ ਲਿਸਟ ਬਣਾ ਲਈ ਸਵਾਲ ਜਵਾਬ ਦੀ, ਬਾਅਦ ਚ ਆਪਣੀ ਵੀਡੀਓਜ਼ ਬਣਾਈਆਂ।
ਹਾਂ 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 ਹਾਂ।
ਇਹ ਦੇਖਿਆ ਤੁਸੀਂ ਇਹ ਚੀਜ਼?
ਨਹੀਂ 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 ਮੈਂ
ਬਹੁਤ ਲੋਕਾਂ ਨੇ ਉਹਨੂੰ ਡਿਟੇਲ ਨਾਲ ਦੇਖਿਆ, ਉਹਦੇ ਤੇ ਚਾਰ ਪੰਜ ਵੀਡੀਓਜ਼ ਬਣਾ ਛੱਡੀਆਂ ਲੋਕਾਂ ਨੇ।
ਨਜ਼ਾਰੇ ਲੈਣ ਦਿਓ ਬਾਈ, ਮਹਾਰਾਜ ਇਹਨਾਂ ਨੂੰ ਵੀ ਸੁੱਖ ਰੱਖਣ। ਵਧੀਆ। ਕਈ ਵਾਰੀ ਕੀ ਹੁੰਦਾ ਬਾਈ, ਕੈਮਰੇ ਦੇ ਮੂਹਰੇ ਲਾਈਫ ਹੋਰ ਹੁੰਦੀ, ਆਫ ਕੈਮਰਾ ਹੋਰ ਹੁੰਦੀ। ਕੈਮਰੇ ਮੂਹਰੇ ਕਈ ਵਾਰੀ ਬੰਦਾ ਕਹਿੰਦਾ ਕਿ ਯਾਰ ਬਾਈ ਮੈਂ ਵੀ ਤਾਂ ਘਰ ਚਲਾਉਣਾ, ਮੈਨੂੰ ਵੀ ਵਿਊ ਚਾਹੀਦੇ ਆ। ਕੈਮਰਾ ਆਫ ਤੇ, ਕੈਮਰਾ ਔਨ ਤੇ ਤੇਰੀ ਮਾਂ ਦੀ, ਤੇਰੀ ਭੈਣ ਦੀ, ਚਲਦੀਆਂ ਚੀਜ਼ਾਂ।
ਮਜ਼ਾ ਤਾਂ ਤਾਂ ਹੈ ਨਾ ਆਹਮਣੇ ਸਾਹਮਣੇ ਬਹਿ ਕੇ ਗੱਲਬਾਤ ਹੋਵੇ। ਆਪਾਂ ਦੇਖੋ ਇਸ ਟਾਈਮ ਆਕਾਸ਼ ਦੇ ਥੱਲੇ ਖੜੇ ਆ, ਰੋਡ ਤੇ ਖੜੇ ਆ, ਇਸ ਇੱਥੇ ਸਵਾਦ ਗੱਲ ਕਰਨ ਦਾ। ਇੱਥੇ ਪੁੱਛੋ ਕੀ ਪੁੱਛਦੇ ਹੋ ਜਿਹੜਾ ਮਰਜ਼ੀ। ਇੱਕ ਮਿੰਟ ਚਲੋ, ਜਿਹੜੇ ਵੀ ਮੇਰੇ ਖਿਲਾਫ ਵੀਡੀਓਜ਼ ਪਾਉਂਦੇ ਨੇ ਉਹਨਾਂ ਦੇ ਚੇਲੇ ਚਾਂਟੇ ਤਾਂ ਹੋਣਗੇ ਜਿਹੜੇ ਥੱਲੇ ਕਮੈਂਟ ਕਰਦੇ ਨੇ। ਚੇਲੇ ਚਾਂਟੇ ਹੀ ਕਹੂੰਗਾ ਉਹਨਾਂ ਨੂੰ ਮੈਂ। ਕਿਉਂ? ਕਿਉਂਕਿ ਜਦੋਂ ਤੁਸੀਂ ਕਮੈਂਟਾਂ ਜੋਗੇ ਰਹਿ ਗਏ ਨਾ, ਚੇਲੇ ਚਾਂਟੇ ਹੀ ਕਮੈਂਟ ਕਰਨ ਜੋਗੇ ਨੇ। ਕਿ ਕਮੈਂਟਾਂ 'ਚ ਲੜ ਲਿਆ।
ਕਮੈਂਟਾਂ ਵਾਲੇ ਅੱਜਕੱਲ ਖੁਸ਼ ਬੜੇ ਨੇ, ਉਹ ਕਹਿੰਦੇ ਨੇ ਵੀ ਹਾਂ ਵੀ ਘੇਰ ਲਿਆ, ਘੇਰ ਲਿਆ, ਅਨਮੋਲ ਨੂੰ ਘੇਰ ਲਿਆ ਸੀ।
ਇਹ ਕਿਹੜਾ ਘੇਰ ਲਿਆ ਹੁੰਦਾ? ਘੇਰ ਲਿਆ ਤਾਂ ਇੱਥੇ ਆ ਕੇ ਘੇਰੋ। ਹੁਣ ਮੈਂ ਮਾਈਕ ਨਹੀਂ ਤੁਹਾਡਾ ਬੰਦ ਹੋਣ ਦੇ ਰਿਹਾ ਤੇ ਦਸ ਪੱਤਰਕਾਰ ਖੜੇ ਨੇ, ਘੇਰੋ ਮੈਨੂੰ, ਇੱਥੇ ਘੇਰੋ ਨਾ। ਪੱਤਰਕਾਰ ਤਾਂ ਕਿਸੇ ਦਾ ਸਕਾ ਨਹੀਂ ਹੁੰਦਾ। ਪੱਤਰਕਾਰ ਕੋਲ ਤਾਂ ਅਨਮੋਲ ਦੇ ਜੇ ਖਿਲਾਫ ਵੀਡੀਓ ਆਈ ਉਹਨੇ ਉਹ ਵੀ ਚਲਾਣੀ ਹੈ, ਅਨਮੋਲ ਦੇ ਹੱਕ ਦੀ ਵੀ ਚਲਾਣੀ ਹੈ, ਉਹਨਾਂ ਨੇ ਦੋਨੋਂ ਪੱਖ ਚਲਾਣੇ ਨੇ। ਘੇਰੋ, ਕਿਉਂ ਨਹੀਂ ਘੇਰਦੇ?
ਮੈਂ ਤਾਂ ਪਿਛਲੇ ਪੰਜ ਸਾਲ ਤੋਂ ਕਹਿ ਰਿਹਾ, ਮੈਨੂੰ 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 ਪਹਿਲੇ ਦਿਨ ਸਬੂਤ ਮਿਲਿਆ, ਸਭ ਤੋਂ ਪਹਿਲਾਂ ਲਾਈਵ ਵੀ ਮੈਂ ਹੀ ਕਰੂੰਗਾ।
ਘੇਰਿਆ ਫਿਰ ਮੈਂ ਘੇਰਿਆ। ਤੁਸੀਂ ਕਿਸੇ ਦੀ ਚੋਰੀ ਤਾਂ ਫੜੂਗੇ ਨਾ ਜੇ ਹੋਏਗੀ ਬਾਈ, ਜੇ ਚੋਰੀ ਉਹ ਹੈ ਹੀ ਨਹੀਂ ਫਿਰ ਫੜਨ ਕੀ ਲੱਗੇ ਹੋਏ ਹੋ? ਕਦੀ ਕੈਮਰੇ ਅੱਗੇ ਨਹੀਂ ਨਾ ਇਹ, ਇਸ ਮੇਰੇ ਨਾਲੋਂ ਵੱਧ ਤਾਂ ਇਹ ਮਿਹਨਤ ਕਰਦੇ ਨੇ। ਇਹਨਾਂ ਨੂੰ ਵੀ ਪੁੱਛੋ ਕਿ ਕੀ ਸੋਚ ਕੇ ਲੱਗੇ ਹੋਏ ਨੇ। ਮੈਂ ਤਾਂ ਫਿਰ ਚਰਚਾ 'ਚ ਰਹਿਣਾ, ਇਹ ਇਹ ਕਾਹਦੇ ਲਈ ਲੱਗੇ ਹੋਏ ਨੇ ਇਹਨਾਂ ਨੂੰ ਪੁੱਛੋ।
ਤੁਹਾਡੇ ਤੋਂ ਪਹਿਲਾਂ ਆਉਂਦੇ ਆ, ਤੁਹਾਡੇ ਤੋਂ ਬਾਅਦ ਚ ਜਾਂਦੇ ਆ, ਮੈਂ ਹਮੇਸ਼ਾ ਦੇਖਿਆ।
ਉਹੀ ਤਾਂ ਕਹਿ ਰਿਹਾ ਯਾਰ, ਇਹਨਾਂ ਨੇ ਨਹੀਂ ਮੈਨੂੰ ਕਦੀ ਕਿਹਾ ਕਿ ਤੇਰੀ ਜਗ੍ਹਾ ਅਸੀਂ ਖੜਾਂਗੇ। ਹਰ ਕਿਸੇ ਦੀ ਡਿਊਟੀ ਰਿਸਪੈਕਟੇਬਲ ਹੈ, ਕਿਸੇ ਨੂੰ ਟੁੱਚ ਨਾ ਜਾਣੋ। ਇੱਕ ਹਜ਼ਾਰ ਬੰਦਿਆਂ ਦੀ ਬਿਲਡਿੰਗ 'ਚ ਕੰਮ ਕਰਨ ਵਾਲੇ ਦਾ ਜੇ ਗੇਟ ਨਾ ਨਾ ਸ਼ਾਮ ਨੂੰ ਗੇਟਮੈਨ ਖੋਲੇ ਤੇ ਸਵੇਰੇ, ਤੇ ਉਹ ਹਜ਼ਾਰ ਬੰਦਾ ਬਾਹਰ ਖੜਾ ਰਹੇਗਾ। ਗੇਟਮੈਨ ਜੇ ਗੇਟ ਨਾ ਖੋਲੇ ਨਾ, ਜਿਹੜੀ ਆਫਿਸ 'ਚ ਹਜ਼ਾਰ ਬੰਦਾ ਕੰਮ ਕਰ ਰਿਹਾ, ਤੇ ਉਹ ਹਜ਼ਾਰ ਬੰਦਾ ਬਾਹਰ ਹੀ ਖੜਾ ਰਹੇਗਾ। ਇਸ ਕਰਕੇ ਹਰ ਬੰਦੇ ਦੀ ਕਦਰ ਕਰੋ।